ਦਰਬਾਰ ਤੇ ਬੈਠ ਕੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ, ਦਇਆ ਦੇ ਸਾਗਰ, ਨਿਮਰਤਾ ਦੇ ਪੁਜਾਰੀ, ਸ਼ਾਂਤੀ ਦੇ ਪੁੰਜ, ਘਟ ਘਟ ਦੀ ਜਾਣਨ ਵਾਲੇ ਪਰਮੇਸ਼ਰ ਸਰੂਪ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲ ਕਰ ਰਹੇ ਹੋ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਤੇ ਆਪ ਸਭ ਸੰਗਤਾਂ ਨੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਨਵੇਂ ਮਹੀਨੇ ਦਾ ਨਾਮ ਸਰਵਣ ਕੀਤਾ ਹੈ। ਅੱਜ ਅੱਸੂ ਦਾ ਮਹੀਨਾ ਸ਼ੁਰੂ ਹੋਇਆ ਹੈ। ਸਾਰੀਆਂ ਹੀ ਸੰਗਤਾਂ ਨੂੰ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੀਆਂ ਹੀ ਸੰਗਤਾਂ ਵਾਸਤੇ ਸੱਚੇ ਪਾਤਸ਼ਾਹ ਜੋ ਨਵਾਂ ਮਹੀਨਾ ਸ਼ੁਰੂ ਹੋਇਆ ਹੈ, ਖੁਸ਼ੀਆਂ ਭਰਿਆ ਆਵੇ। ਅੱਜ ਅੱਸੂ ਦਾ ਮਹੀਨਾ ਸ਼ੁਰੂ ਹੋਇਆ ਹੈ ਤੇ ਖੰਡਾਂ ਬ੍ਰਹਮੰਡਾਂ ਦੇ ਮਾਲਕ, ਗੁਰੂਆਂ ਦੇ ਗੁਰੂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਸੂ ਦੇ ਮਹੀਨੇ ਰਾਹੀਂ ਸੰਗਤਾਂ ਨੂੰ ਕੀ ਉਪਦੇਸ਼ ਦੇ ਰਹੇ ਨੇ, ਕੀ ਸਮਝਾ ਰਹੇ ਨੇ? ਅੱਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵ ਦਾਸ ਕੋ ਕਰੋ ਪ੍ਰਭੂ ਪ੍ਰਿਤਪਾਲ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਸੂ ਦੇ ਮਹੀਨੇ ਰਾਹੀਂ ਸੰਗਤਾਂ ਨੂੰ ਕੀ ਉਪਦੇਸ਼ ਦੇ ਰਹੇ ਨੇ ਕਿ ਅੱਜ ਅੱਸੂ ਦਾ ਮਹੀਨਾ ਸ਼ੁਰੂ ਹੋਇਆ ਹੈ। ਜਿਹੜਾ ਵੀ ਜੀਵ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਜਬ ਗੁਰ ਭਏ ਦਿਆਲ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਗੁਰੂ ਦਿਆਲ ਹੁੰਦਾ ਹੈ, ਦਿਆਲ ਕਦੋਂ ਹੁੰਦਾ ਹੈ? ਜਦੋਂ ਇਹ ਜੀਵ ਸੱਚੇ ਮਨ ਦੇ ਨਾਲ ਆਪਣੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ। ਜਦੋਂ ਅੰਦਰੋਂ ਉਸ ਮਾਲਕ ਦੇ ਨਾਲ ਜੁੜ ਕੇ ਅਰਦਾਸ ਬੇਨਤੀ ਕਰਦਾ ਹੈ ਤੇ ਫਿਰ ਗੁਰੂ ਦਿਆਲ ਹੁੰਦਾ ਹੈ। ਜਦ ਤੱਕ ਇਹ ਜੀਵ ਪਰਮੇਸ਼ਰ ਪਰਮਾਤਮਾ ਦਾ ਨਾਮ ਔਰ ਸਿਮਰਨ ਨਹੀਂ ਕਰਦਾ, ਜਦੋਂ ਸਿਮਰਨ ਤੇ ਨਾਮ ਇਹ ਜੀਵ ਜਪਦਾ ਹੈ, ਸਵਾਸ ਸਵਾਸ ਪਰਮਾਤਮਾ ਦੀ ਬੰਦਗੀ ਕਰਦਾ ਹੈ, ਤੇ ਫਿਰ ਗੁਰੂ ਇਸ ਜੀਵ ਤੇ ਦਿਆਲ ਹੁੰਦੇ ਨੇ।
ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਫਿਰ ਜਦੋਂ ਇਹ ਜੀਵ ਆਤਮਾ ਉਸ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੀ ਹੈ, ਤੇ ਫਿਰ ਉਹ ਪਰਮੇਸ਼ਰ, ਉਹ ਪਰਮਾਤਮਾ ਜੋ ਖੰਡਾਂ ਬ੍ਰਹਮੰਡਾਂ ਦੇ ਵਿੱਚ ਰਮਿਆ ਹੋਇਆ ਹੈ, ਭਾਵ ਉਹ ਪਰਮੇਸ਼ਰ, ਉਹ ਪਰਮਾਤਮਾ ਦਾ ਰੂਪ ਗੁਰੂ, ਕਰੋ ਪ੍ਰਭੂ ਪ੍ਰਿਤਪਾਲ। ਫਿਰ ਉਹ ਪਰਮੇਸ਼ਰ, ਉਹ ਪਰਮਾਤਮਾ ਸਾਡੇ ਜੀਵਾਂ ਦੀ ਪ੍ਰਿਤਪਾਲ ਕਰਦਾ ਹੈ, ਦੇਖਭਾਲ ਕਰਦਾ ਹੈ। ਜਦ ਤੱਕ ਇਹ ਜੀਵ ਉਸ ਮਾਲਕ ਦੇ ਨਾਲ ਨਹੀਂ ਜੁੜਦਾ, ਪ੍ਰਭੂ ਦੇ ਨਾਲ ਨਹੀਂ ਜੁੜਦਾ, ਜਦ ਤੱਕ ਉਹ ਪਰਮੇਸ਼ਰ, ਉਹ ਪਰਮਾਤਮਾ ਇਸ ਜੀਵ ਤੇ ਕਿਰਪਾ ਨਹੀਂ ਕਰਦਾ। ਜਿਵੇਂ ਮੇਰੇ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿੰਨੀ ਨਿਮਰਤਾ ਦੇ ਵਿੱਚ ਉਸ ਪਰਮੇਸ਼ਰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਪਰਮੇਸ਼ਰ, ਖੁਦ ਪਰਮਾਤਮਾ ਹੋਣ ਦੇ ਬਾਵਜੂਦ ਵੀ ਉਸ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿੰਨੀ ਨਿਮਰਤਾ ਦੇ ਨਾਲ ਅਰਦਾਸ ਬੇਨਤੀ ਕਰਦੇ ਨੇ ਕਿ ਪਰਮਾਤਮਾ ਜੀ, ਮੇਰੇ ਵਰਗਾ ਇਸ ਸੰਸਾਰ ਦੇ ਵਿੱਚ ਕੋਈ ਗਰੀਬ ਨਹੀਂ ਤੇ ਆਪ ਜੀ ਵਰਗਾ ਕੋਈ ਦਿਆਲੂ ਨਹੀਂ। ਫਿਰ ਹੀ ਉਹ ਪਰਮੇਸ਼ਰ, ਉਹ ਪਰਮਾਤਮਾ ਕਿਰਪਾ ਕਰਦਾ ਹੈ, ਜਦੋਂ ਇਹ ਜੀਵ ਉਸ ਮਾਲਕ ਦੇ ਚਰਨਾਂ ਦੇ ਵਿੱਚ ਸੱਚੇ ਮਨੋਂ ਅਰਦਾਸ ਬੇਨਤੀ ਕਰਦਾ ਹੈ, ਸੱਚੇ ਤਨ ਮਨ ਦੇ ਨਾਲ ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਫਿਰ ਉਹ ਪਰਮੇਸ਼ਰ, ਉਹ ਪਰਮਾਤਮਾ ਦਿਆਲ ਹੁੰਦਾ ਹੈ, ਕਿਉਂਕਿ ਪ੍ਰਭੂ ਪਰਮੇਸ਼ਰ, ਉਹ ਪਰਮਾਤਮਾ ਹਮੇਸ਼ਾ ਹੀ ਦਿਆਲੂ ਕਿਰਪਾਲੂ ਹੈ। ਜਦੋਂ ਅਸੀਂ ਸੱਚੇ ਮਨ ਦੇ ਨਾਲ ਬੇਨਤੀ ਕਰਾਂਗੇ ਤਾਂ ਫਿਰ ਇਸ ਜੀਵ ਦੀ ਜਿਹੜੀ ਬੇਨਤੀ ਹੈ, ਪੁਕਾਰ ਹੈ, ਉਹ ਪਰਮੇਸ਼ਰ, ਉਹ ਪਰਮਾਤਮਾ ਫਿਰ ਕਿਰਪਾ ਕਰਦਾ ਹੈ ਉਸ ਜੀਵ ਤੇ। ਫਿਰ ਇਸ ਜੀਵ ਨੂੰ ਆਪਣੇ ਚਰਨਾਂ ਦੇ ਨਾਲ ਉਹ ਪਰਮੇਸ਼ਰ, ਉਹ ਪਰਮਾਤਮਾ ਜੋੜਦਾ ਹੈ ਭਾਈ। ਜਦੋਂ ਇਹ ਜੀਵ ਸੱਚੇ ਮਨ ਦੇ ਨਾਲ ਉਸ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ, ਤੇ ਫਿਰ ਗੁਰੂ ਕੀ ਕਰਦਾ ਹੈ? ਜਦੋਂ ਉਸ ਜੀਵ ਆਤਮਾ ਉਸ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦੀ ਹੈ, ਤੇ ਫਿਰ ਉਹ ਪਰਮੇਸ਼ਰ, ਉਹ ਪਰਮਾਤਮਾ ਉਸ ਜੀਵ ਆਤਮਾ ਦੀ ਆਪ ਦੇਖਭਾਲ ਕਰਦੇ ਨੇ। ਪ੍ਰੇਮ ਧਾਰ ਗੁਰ ਨਾਮ ਮਨ ਗਲ ਪਾਵੋ ਮਾਲ। ਦਰਸ਼ਨ ਕਰ ਗੁਰ ਚਰਨ ਕੋ, ਤਬ ਹੀ ਭਏ ਨਿਹਾਲ।
ਸਾਹਿਬ ਜੀ ਕੀ ਸਮਝਾ ਰਹੇ ਨੇ? ਪ੍ਰੇਮ ਤਾਰ ਗੁਰ ਨਾਮ ਮਨ ਗਲ ਪਾਵੋ ਮਾਲ, ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਸਤਿਗੁਰ ਜੀ ਸਮਝਾ ਰਹੇ ਨੇ ਭਾਈ, ਕਿਹੜੀ ਤਾਰ ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਜੋੜਨੀ ਹੈ? ਪ੍ਰੇਮ ਦੀ ਤਾਰ, ਕਿਉਂਕਿ ਪਰਮੇਸ਼ਰ ਉਹ ਪਰਮਾਤਮਾ ਪ੍ਰੇਮ ਪਿਆਰ ਦਾ ਭੁੱਖਾ ਹੈ ਭਾਈ। ਗਲ ਪਾਵੋ ਮਾਲ, ਤੇ ਮਾਲਾ ਕਿਹੜੀ ਪਾਉਣੀ ਹੈ? ਉਸ ਪਰਮੇਸ਼ਰ ਪਰਮਾਤਮਾ ਦੇ ਨਾਮ ਰੂਪੀ ਮਾਲਾ ਆਪਣੇ ਗਲ ਦੇ ਵਿੱਚ ਪਾਉਣੀ ਹੈ ਭਾਈ। ਸਾਹਿਬ ਕਿਸ ਤਾਰ ਦੀ ਗੱਲ ਕਰਦੇ ਨੇ ਭਾਈ? ਉਹ ਤਾਰ ਜਿਹੜੀ ਹਰ ਵੇਲੇ ਉਸ ਮਾਲਕ ਦੇ ਨਾਲ, ਪਰਮੇਸ਼ਰ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਜੁੜੀ ਰਵੇ, ਉਸ ਤਾਰ ਦੀ ਗੱਲ ਕਰਦੇ ਨੇ ਭਾਈ। ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਕੇ, ਸਿਮਰਨ ਕਰਕੇ ਇਹੋ ਜਿਹਾ ਆਪਣੇ ਅੰਦਰ ਪ੍ਰੇਮ ਔਰ ਪਿਆਰ ਗੁਰੂ ਦੇ ਪ੍ਰਤੀ ਪੈਦਾ ਕਰਨਾ ਹੈ ਕਿ ਹਰ ਵੇਲੇ ਜਿਹੜੀ ਤਾਰ ਹੈ ਉਹ ਪਰਮੇਸ਼ਰ ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੀ ਰਵੇ, ਉਸ ਪਰਮੇਸ਼ਰ ਪਰਮਾਤਮਾ ਦੇ ਦਰਸ਼ਨਾਂ ਦੇ ਵਾਸਤੇ ਤੜਫਦੀ ਰਵੇ। ਅੰਦਰੋਂ ਮਾਲਕ ਦੇ ਨਾਲ ਜੁੜਨਾ ਹੈ। ਗਲ ਪਾਵੋ ਮਾਲ, ਤੇ ਗਲ ਦੇ ਵਿੱਚ ਮਾਲਾ ਕਿਹੜੀ ਪਾਉਣੀ ਹੈ? ਇਹ ਜੋ ਦਿਖਾਵੇ ਵਾਲੀ ਮਾਲਾ, ਇਸ ਦੀ ਗੱਲ ਨਹੀਂ ਕਰ ਰਹੇ। ਸਾਹਿਬ ਸਮਝਾ ਰਹੇ ਨੇ ਭਾਈ, ਗਲ ਦੇ ਵਿੱਚ ਉਹ ਮਾਲਾ ਪਾਉਣੀ ਹੈ, ਨਾਮ ਰੂਪੀ ਮਾਲਾ, ਜਿਹੜੀ ਇੱਕ ਇੱਕ ਸਵਾਸ ਦੇ ਨਾਲ ਫੇਰਨੀ ਹੈ। ਇੱਕ ਇੱਕ ਸਵਾਸ ਦੇ ਨਾਲ ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦੇ ਨਾਮ ਰੂਪੀ ਮਾਲਾ ਦਾ ਸਿਮਰਨ ਕਰਨਾ ਹੈ। ਉਹ ਮਾਲਾ ਆਪਣੇ ਗਲ ਦੇ ਵਿੱਚ ਪਾਉਣੀ ਹੈ ਭਾਈ। ਇਹ ਜੋ ਸੰਸਾਰ ਦੀਆਂ ਨੇ ਤੇ ਸਭ ਝੂਠੀਆਂ ਨੇ। ਜਿਹੜੀ ਅੰਦਰਲੀ ਤਾਰ, ਅੰਦਰੋਂ ਜਿਹੜੀ ਮਾਲਾ ਉਸ ਮਾਲਕ ਦੇ ਨਾਮ ਦੀ ਚੱਲਦੀ ਹੈ, ਫਿਰ ਉਸ ਦਾ ਕੋਈ ਮੁੱਲ ਨਹੀਂ ਭਾਈ। ਇਸ ਕਰਕੇ ਅੰਦਰੋਂ ਉਸ ਮਾਲਕ ਦੇ ਨਾਲ ਜੁੜਨਾ ਹੈ, ਅੰਦਰੋਂ ਉਸ ਮਾਲਕ ਦੇ ਨਾਲ ਸੱਚਾ ਪ੍ਰੇਮ ਔਰ ਪਿਆਰ ਪੈਦਾ ਕਰਨਾ, ਕਿਉਂਕਿ ਇਹ ਪ੍ਰੇਮ ਔਰ ਪਿਆਰ ਦੇ ਸੌਦੇ ਨੇ। ਫਿਰ ਜਿਨ੍ਹਾਂ ਨੇ ਵੀ ਅੰਦਰੋਂ ਮਾਲਕ ਦੇ ਨਾਲ ਸੱਚਾ ਪ੍ਰੇਮ ਔਰ ਪਿਆਰ ਕੀਤਾ ਹੈ, ਉਹਨਾਂ ਨੇ ਉਸ ਮਾਲਕ ਦੀ ਪ੍ਰਾਪਤੀ ਕੀਤੀ ਹੈ। ਪਰ ਜਿਨ੍ਹਾਂ ਨੇ ਉਸ ਮਾਲਕ ਦੀ ਪ੍ਰਾਪਤੀ ਕਰ ਲਈ, ਅੰਦਰੋਂ ਮਾਲਕ ਦੇ ਨਾਲ ਜੁੜ ਗਏ, 24 ਘੰਟੇ ਉਹ ਤਾਰ ਵੱਜਦੀ ਹੈ ਪਰਮੇਸ਼ਰ ਪਰਮਾਤਮਾ ਦੇ ਨਾਮ ਦੀ, ਫਿਰ ਉਹ ਮਾਲਕ ਦੇ ਅੱਗੇ ਆਪਣੇ ਆਪ ਨੂੰ ਜ਼ੀਰੋ ਸਮਝਦੇ ਨੇ ਕਿ ਅਸੀਂ ਮਾਲਕ ਦੇ ਅੱਗੇ ਕੁਝ ਵੀ ਨਹੀਂ। ਜਿਵੇਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ, ਉਹਨਾਂ ਨੇ ਸੰਸਾਰ ਦੇ ਵਿੱਚ ਆ ਕੇ ਕਿੱਡੀ ਵੱਡੀ ਪਦਵੀ ਪ੍ਰਾਪਤ ਕੀਤੀ। ਗੁਰਬਾਣੀ ਦੇ ਵਿੱਚ ਮਹਾਂਪੁਰਸ਼ਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਉਹ ਪਦਵੀ ਦਿੱਤੀ ਹੈ ਪਰਮੇਸ਼ਰ ਪਰਮਾਤਮਾ ਦੀ, ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਪਰਮੇਸ਼ਰ ਪਰਮਾਤਮਾ ਸਨ। ਪਰ ਉਹਨਾਂ ਨੇ ਪਰਮੇਸ਼ਰ ਪਰਮਾਤਮਾ ਦੇ ਅੱਗੇ ਆਪਣੇ ਆਪ ਨੂੰ ਕੀ ਸਮਝਿਆ ਕਿ ਅਸੀਂ ਪਰਮਾਤਮਾ ਜੀ ਤੇਰੇ ਅੱਗੇ ਜ਼ੀਰੋ ਹਾਂ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਬਾਣੀ ਪੜ੍ਹ ਕੇ ਦੇਖ ਲਈਏ ਤੇ ਉਹਨਾਂ ਨੇ ਉਸ ਮਾਲਕ ਦੇ ਅੱਗੇ ਕਿੰਨੀ ਨਿਮਰਤਾ, ਕਿੰਨੀ ਪ੍ਰੇਮ ਔਰ ਪਿਆਰ ਦੇ ਨਾਲ ਅਰਦਾਸ ਬੇਨਤੀਆਂ ਕੀਤੀਆਂ ਹੋਈਆਂ ਨੇ। ਖੁਦ ਪਰਮੇਸ਼ਰ ਪਰਮਾਤਮਾ ਹੋਣ ਦੇ ਬਾਵਜੂਦ ਵੀ, ਪਰ ਜਿਹੜੇ ਜੀਵ ਉਸ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦੇ ਨੇ, ਅੰਦਰੋਂ ਮਾਲਕ ਨੂੰ ਪ੍ਰਾਪਤ ਕਰ ਲੈਂਦੇ ਨੇ, ਉਹ ਮਾਲਕ ਦੇ ਅੱਗੇ ਜ਼ੀਰੋ ਹੀ ਹੋ ਜਾਂਦੇ ਨੇ, ਜਿਹੜੇ ਪਰਮੇਸ਼ਰ ਪਰਮਾਤਮਾ ਦੇ ਪਿਆਰੇ ਨੇ। ਜਿਵੇਂ ਸਾਧੂ ਮਹਾਤਮਾ ਦੇ ਨਾਮ ਦੇ ਅੱਗੇ 108 ਲਗਾਇਆ ਜਾਂਦਾ ਹੈ, 108 ਦਾ ਮਤਲਬ ਵੀ ਇਹੀ ਹੈ, ਇਹੀ ਭਾਵ ਹੈ। ਇੱਕ ਕਿਸ ਨੂੰ ਕਿਹਾ? ਉਸ ਪਰਮੇਸ਼ਰ, ਉਹ ਪਰਮਾਤਮਾ ਨੂੰ, ਜਿਹੜਾ ਇੱਕ ਪੂਰੀ ਦੁਨੀਆ ਦੇ ਵਿੱਚ ਵਿਰਾਜਮਾਨ ਹੈ, ਅਕਾਲ ਪੁਰਖ ਪਰਮੇਸ਼ਰ ਪਰਮਾਤਮਾ। ਤੇ ਫਿਰ ਜਿਹੜੇ ਉਸ ਇੱਕ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦੇ ਨੇ, ਉਹ ਆਪਣੇ ਆਪ ਨੂੰ ਉਸ ਮਾਲਕ ਦੇ ਅੱਗੇ ਜ਼ੀਰੋ ਸਮਝਦੇ ਨੇ ਕਿ ਮਾਲਕ, ਅਸੀਂ ਆਪ ਦੇ ਅੱਗੇ ਜ਼ੀਰੋ ਹਾਂ, ਸਾਨੂੰ ਕੁਝ ਨਹੀਂ ਪਤਾ। ਤੇ ਫਿਰ ਅੱਠ, ਜਿਹੜੇ ਅੱਠੇ ਪਹਿਰ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਅੱਠੇ ਪਹਿਰ ਉਸ ਮਾਲਕ ਨੂੰ ਯਾਦ ਕਰਦੇ ਨੇ, ਉਹ ਆਪਣੇ ਆਪ ਨੂੰ ਮਾਲਕ ਦੇ ਅੱਗੇ ਜ਼ੀਰੋ ਸਮਝਦੇ ਨੇ। ਮਾਲਕ ਨੂੰ ਪ੍ਰਾਪਤ ਕਰਕੇ ਵੀ ਆਪਣੇ ਆਪ ਨੂੰ ਮਾਲਕ ਦੇ ਅੱਗੇ ਜ਼ੀਰੋ ਸਮਝਦੇ ਨੇ ਕਿ ਮਾਲਕ, ਅਸੀਂ ਆਪ ਦੇ ਅੱਗੇ ਕੁਝ ਵੀ ਨਹੀਂ, ਜੋ ਵੀ ਹੈ ਆਪ ਹੈ। ਖੁਦ ਉਸ ਪਾਵਰ ਦੇ ਮਾਲਕ ਹੋਣ ਦੇ ਬਾਵਜੂਦ ਵੀ ਉਸ ਪਰਮੇਸ਼ਰ ਪਰਮਾਤਮਾ ਦੇ ਅੱਗੇ ਆਪਣੇ ਆਪ ਨੂੰ ਬਹੁਤ ਛੋਟਾ ਦਿਖਾਉਂਦੇ ਨੇ। ਪਰਮੇਸ਼ਰ ਪਰਮਾਤਮਾ ਦੇ ਪਿਆਰੇ ਜਿਹੜੇ ਅੰਦਰੋਂ ਮਾਲਕ ਦੇ ਨਾਲ ਜੁੜ ਜਾਂਦੇ ਨੇ। 108 ਵੀ ਉਹਨਾਂ ਮਹਾਂਪੁਰਸ਼ਾਂ ਦੇ ਅੱਗੇ ਲਗਾਇਆ ਜਾਂਦਾ ਹੈ ਜਿਨ੍ਹਾਂ ਨੇ ਉਸ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਅੱਠੇ ਪਹਿਰ ਉਸ ਮਾਲਕ ਨੂੰ ਯਾਦ ਕਰਦੇ ਨੇ ਤੇ ਮਾਲਕ ਦੀ ਪ੍ਰਾਪਤੀ ਕਰਕੇ ਵੀ ਆਪਣੇ ਆਪ ਨੂੰ ਮਾਲਕ ਦੇ ਅੱਗੇ ਜ਼ੀਰੋ ਹੀ ਸਮਝਦੇ ਨੇ, ਫਿਰ ਵੀ ਉਸ ਮਾਲਕ ਦੇ ਅੱਗੇ ਹੀ ਅਰਦਾਸ ਬੇਨਤੀ ਕਰਦੇ ਨੇ। ਜਿਵੇਂ ਸਾਧੂ ਮਹਾਤਮਾ ਨੇ, ਉਹ ਖੁਦ ਪਰਮੇਸ਼ਰ, ਖੁਦ ਪਰਮਾਤਮਾ ਨੇ, ਪਰ ਜੋ ਚਾਹਣ ਉਹ ਕਰ ਸਕਦੇ ਨੇ, ਪਰ ਨਹੀਂ, ਫਿਰ ਵੀ ਉਹ ਪਰਮੇਸ਼ਰ, ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਅੰਦਰੋਂ ਜਿਹੜੀ ਤਾਰ ਹੈ ਉਹ ਮਾਲਕ ਦੇ ਨਾਲ ਜੁੜ ਗਈ ਹੈ, ਮਾਲਕ ਨੂੰ ਹੀ ਯਾਦ ਕਰਦੇ ਨੇ। ਫਿਰ ਉਹਨਾਂ ਨੇ ਸੰਸਾਰ ਤੋਂ ਕੁਝ ਨਹੀਂ ਲੈਣਾ, ਉਸ ਮਾਲਕ ਦੇ ਨਾਲ ਹੀ ਆਪਣੀ ਸਿੱਧੀ ਤਾਰ ਜੋੜੀ ਰੱਖਦੇ ਨੇ ਤੇ ਅੰਦਰ ਉਹਨਾਂ ਦੇ ਨਾਮ ਰੂਪੀ ਜਿਹੜੀ ਮਾਲਾ ਹਰ ਵੇਲੇ ਚੱਲਦੀ ਰਹਿੰਦੀ ਹੈ। ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਜਦੋਂ ਇਹ ਜੀਵ ਆਤਮਾ ਅੰਦਰੋਂ ਗੁਰੂ ਦੇ ਦਰਸ਼ਨ ਕਰ ਲੈਂਦੀ ਹੈ ਤਾਂ ਫਿਰ ਇਹ ਜੀਵ ਆਤਮਾ ਨਿਹਾਲ ਹੋ ਜਾਂਦੀ ਹੈ। ਨਿਹਾਲ ਕਦੋਂ ਹੋਣਾ ਹੈ ਭਾਈ? ਜਦੋਂ ਅਸੀਂ ਅੰਦਰੋਂ ਮਾਲਕ ਦੇ ਨਾਲ ਜੁੜ ਜਾਵਾਂਗੇ, ਅੱਠੇ ਪਹਿਰ ਉਸ ਮਾਲਕ ਦੀ ਬੰਦਗੀ ਕਰਾਂਗੇ, ਸਿਮਰਨ ਕਰਾਂਗੇ, ਫਿਰ ਅਸੀਂ ਨਿਹਾਲ ਹੋ ਜਾਵਾਂਗੇ। ਨਾਨਕ ਨਦਰੀ ਨਦਰ ਨਿਹਾਲ। ਜਦੋਂ ਗੁਰੂ ਕਿਰਪਾ ਵੀ ਕਰ ਦੇਵੇ, ਜਦੋਂ ਗੁਰੂ ਦੀ ਦ੍ਰਿਸ਼ਟੀ ਪੈ ਜਾਵੇ ਇਸ ਜੀਵ ਤੇ, ਫਿਰ ਉਹ ਨਿਹਾਲ ਕਰ ਦਿੰਦੇ ਨੇ। ਪਰ ਇਹ ਜਿਹੜੀ ਜੀਵ ਆਤਮਾ ਹੈ, ਇਹ ਕਦੋਂ ਨਿਹਾਲ ਹੁੰਦੀ ਹੈ? ਜਦੋਂ ਅੰਦਰੋਂ ਮਾਲਕ ਦੇ ਨਾਲ ਜੁੜ ਕੇ ਅੰਦਰੋਂ ਮਾਲਕ ਦੇ ਦਰਸ਼ਨ ਦੀਦਾਰੇ ਕਰਦੀ ਹੈ। ਫਿਰ ਇਹ ਜਦੋਂ ਗੁਰੂ ਦੇ ਅੰਦਰੋਂ ਦਰਸ਼ਨ ਕਰਕੇ ਗੁਰੂ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਦੀ ਹੈ ਤੇ ਫਿਰ ਇਹ ਨਿਹਾਲ ਹੋ ਜਾਂਦੀ ਹੈ ਗੁਰੂ ਦੇ ਦਰਸ਼ਨ ਦੀਦਾਰੇ ਕਰਕੇ। ਭਾਈ, ਅੰਦਰੋਂ ਜੁੜਨ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ, ਕਈ ਚੀਜ਼ਾਂ ਦਾ ਤਿਆਗ ਕਰਨਾ ਪੈਂਦਾ ਹੈ, ਫਿਰ ਹੀ ਜੀਵ ਆਤਮਾ ਅੰਦਰੋਂ ਉਸ ਮਾਲਕ ਦੇ ਨਾਲ ਜੁੜ ਸਕਦੀ ਹੈ, ਕਿਉਂਕਿ ਅੰਦਰੋਂ ਮਾਲਕ ਦੇ ਨਾਲ ਜੁੜਨਾ ਬਹੁਤ ਹੀ ਔਖਾ ਹੈ। ਇਹ ਜੇ ਗੁਰੂ ਕਿਰਪਾ ਕਰੇ ਤਾਂ ਇਹ ਜੀਵ ਆਤਮਾ ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਅੰਦਰੋਂ ਜੁੜ ਜਾਂਦੀ ਹੈ। ਇਸ ਸੰਸਾਰ ਦੇ ਵਿੱਚ ਆ ਕੇ ਕਈ ਸੰਸਾਰੀ ਚੀਜ਼ਾਂ ਦਾ ਵੀ ਤਿਆਗ ਕਰਨਾ ਪੈਂਦਾ ਹੈ, ਫਿਰ ਇਹ ਜੀਵ ਆਤਮਾ ਅੰਦਰੋਂ ਉਸ ਮਾਲਕ ਦੇ ਨਾਲ ਜੁੜਦੀ, ਅੰਦਰੋਂ ਦਰਸ਼ਨ ਦੀਦਾਰੇ ਕਰਦੀ ਹੈ। ਗੁਰ ਚਰਨੀ ਲਗ ਭਗਤ ਕਰ, ਤਿਆਗ ਮੋਹ ਕਾ ਜਾਲ। ਗੁਰ ਭਗਤੀ ਤਬ ਪਾਈਐ, ਜੇ ਹੋਵੇ ਲਿਖਿਆ ਭਾਗ। ਸਾਹਿਬ ਜੀ ਕੀ ਸਮਝਾ ਰਹੇ ਨੇ? ਗੁਰ ਚਰਨੀ ਲਗ ਭਗਤ ਕਰ, ਤਿਆਗ ਮੋਹ ਕਾ ਜਾਲ। ਸਤਿਗੁਰ ਜੀ ਸਮਝਾ ਰਹੇ ਨੇ ਕਿ ਭਾਈ, ਇਹ ਜੋ ਸੰਸਾਰ ਦਾ ਜੰਜਾਲ ਹੈ, ਇਸ ਦਾ ਤਿਆਗ ਕਰਨਾ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਸ ਹਰੀ ਦੇ ਨਾਮ ਤੋਂ ਬਿਨਾ ਇਹ ਜੋ ਸੰਸਾਰ ਦੇ ਪਸਾਰੇ ਨੇ, ਸਾਰੇ ਝੂਠੇ ਨੇ। ਜੇਕਰ ਸੱਚਾ ਹੈ ਤਾਂ ਉਸ ਪਰਮੇਸ਼ਰ, ਉਹ ਪਰਮਾਤਮਾ ਦਾ ਨਾਮ। ਤਿਆਗ ਮੋਹ ਕਾ ਜਾਲ। ਭਾਈ, ਇਹ ਜੋ ਸੰਸਾਰ ਦਾ ਮੋਹ ਦਾ ਜਾਲ ਹੈ, ਇਸ ਦਾ ਤਿਆਗ ਕਰਨਾ ਹੈ ਭਾਈ, ਇਹ ਸੰਸਾਰੀ ਮਾਇਆ ਦਾ ਤਿਆਗ ਕਰਨਾ ਹੈ। ਗੁਰ ਚਰਨੀ ਲਗ ਭਗਤ ਕਰ। ਭਾਈ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਉਸ ਪਰਮੇਸ਼ਰ ਪਰਮਾਤਮਾ ਦੀ ਭਗਤੀ ਕਰਨੀ ਹੈ, ਸਿਮਰਨ ਕਰਨਾ ਹੈ। ਗੁਰ ਭਗਤੀ ਤਬ ਪਾਈਐ, ਜੇ ਹੋਵੇ ਲਿਖਿਆ ਭਾਗ। ਗੁਰੂ ਦੀ ਭਗਤੀ, ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਦੋਂ ਹੁੰਦੀ ਹੈ? ਜਿਸ ਜੀਵ ਦੇ ਵੱਡੇ ਭਾਗ ਹੋਣ, ਜਿਸ ਤੇ ਉਸ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਹੋਵੇ। ਉਨ ਮਨ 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 ਹੀ ਮਿਲੇ, ਪੂਰਬ ਲਿਖਤ ਲਿਲਾਟ। ਜਿਸ ਜੀਵ ਦੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਹੈ, ਫਿਰ ਉਹੀ ਜੀਵ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦਾ ਹੈ ਤੇ ਉਸ ਹੀ ਜੀਵ ਦੇ ਜਿਹੜੇ ਪੱਥਰ ਵਰਗੇ ਵਜਰ ਕਪਾਟ ਨੇ, ਉਹ ਵੀ ਖੁੱਲ੍ਹ ਜਾਂਦੇ ਨੇ, ਜੇਕਰ ਜੀਵ ਦੇ ਭਾਗਾਂ ਦੇ ਵਿੱਚ ਲਿਖਿਆ ਹੈ। ਬਿਨ ਭਾਗਾਂ ਸਤਸੰਗ ਨਾ ਮਿਲੇ। ਬਿਨਾਂ ਭਾਗਾਂ ਤੋਂ ਇਸ ਜੀਵ ਨੂੰ ਪੂਰਨ ਸਾਧੂ ਮਹਾਤਮਾ ਦੀ ਸੰਗਤ ਨਹੀਂ ਮਿਲਦੀ ਭਾਈ। ਜੇਕਰ ਇਸ ਜੀਵ ਦੇ ਭਾਗਾਂ ਦੇ ਵਿੱਚ ਲਿਖਿਆ ਹੈ ਤੇ ਫਿਰ ਹੀ ਜੀਵ ਪੂਰਨ ਸਾਧੂ ਮਹਾਤਮਾ ਦੀ ਸੰਗਤ ਕਰਦਾ ਹੈ।
ਤੇ ਸਤਿਗੁਰ ਜੀ ਸਮਝਾ ਰਹੇ ਨੇ ਕਿ ਜਿਸ ਜੀਵ ਦੇ ਬਹੁਤ ਵੱਡੇ ਭਾਗ ਨੇ, ਉਹੀ ਜੀਵ ਉਸ ਪਰਮੇਸ਼ਰ ਪਰਮਾਤਮਾ ਦੀ, ਪ੍ਰਭੂ ਦੀ ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ। ਦਾਸਾ ਭਗਤੀ ਇਹੀ ਹੈ, ਸਪਤਮ ਜਾਨੋ ਲਾਲ। ਕਰੋ ਅਭੀ ਪਛਤਾਓਗੇ, ਫਿਰ ਹਾਥ ਨਾ ਆਵੈ ਕਾਲ। ਸਤਿਗੁਰ ਜੀ ਸਮਝਾ ਰਹੇ ਨੇ, ਭਾਈ ਦਾਸਾਂ ਦੀ ਭਗਤੀ ਇਹੀ ਹੈ, ਜਿਹੜੇ ਉਸ ਪਰਮੇਸ਼ਰ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਮਹਾਪੁਰਸ਼ਾਂ ਨੇ ਭਗਤੀ ਨੂੰ ਨੌ ਪ੍ਰਕਾਰ ਦੀ ਦੱਸਿਆ ਹੈ। ਇਹ ਨੌ ਪ੍ਰਕਾਰ ਦੀ ਭਗਤੀ ਹੈ, ਪਰ ਜਿਹੜੇ ਜੀਵ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਸਭ ਤੋਂ ਉੱਚੀ ਭਗਤੀ ਹੈ ਉਸ ਪਰਮੇਸ਼ਰ ਉਹ ਪਰਮਾਤਮਾ ਦੀ। ਕਰੋ ਅਭੀ ਪਛਤਾਓਗੇ, ਫਿਰ ਹਾਥ ਨਾ ਆਵੇ ਕਾਲ। ਸਤਿਗੁਰ ਜੀ ਸਮਝਾ ਰਹੇ ਨੇ ਕਿ ਭਾਈ, ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ। ਜਿਹੜਾ ਇਹ ਸਮਾਂ ਹੈ, ਫਿਰ ਤੇਰੇ ਹੱਥ ਨਹੀਂ ਆਉਣਾ, ਫਿਰ ਤੂੰ ਪਛਤਾਉਣਾ ਹੈ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ ਛੂਟ। ਭਾਈ, ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਣੇ ਨੇ, ਫਿਰ ਤੂੰ ਪਛਤਾਉਣਾ ਹੈ, ਫਿਰ ਤੇਰੇ ਕੋਲੋਂ ਬੰਦਗੀ ਨਹੀਂ ਹੋਣੀ, ਸਿਮਰਨ ਨਹੀਂ ਹੋਣਾ। ਜੇ ਸਮਾਂ ਮਿਲਿਆ ਹੈ ਤਾਂ ਭਾਈ ਇਸ ਸਮੇਂ ਨੂੰ ਸਮਝਣੇ ਦੀ ਕੋਸ਼ਿਸ਼ ਕਰ, ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ। ਇਹ ਫਿਰ ਸਮਾਂ ਹੱਥ ਨਹੀਂ ਆਉਣਾ ਭਾਈ, ਜਿਹੜਾ ਸਮਾਂ ਨਿਕਲ ਗਿਆ ਉਹ ਵਾਪਸ ਨਹੀਂ ਆਉਣਾ। ਜਿੰਨਾ ਸਮਾਂ ਬਚਿਆ ਹੈ ਉਸ ਨੂੰ ਉਸ ਪਰਮੇਸ਼ਰ ਉਹ ਪਰਮਾਤਮਾ ਦੀ ਬੰਦਗੀ ਦੇ ਵਿੱਚ, ਪਰਮਾਤਮਾ ਦੇ ਲੇਖੇ ਦੇ ਵਿੱਚ ਲਾ ਦੇ। ਫਿਰ ਹੱਥ ਦੇ ਵਿੱਚ ਇਹ ਸਮਾਂ ਨਹੀਂ ਆਉਣਾ ਭਾਈ। ਜੇ ਅੱਜ ਤੇਰੇ ਹੱਥ ਦੇ ਵਿੱਚ ਇਹ ਸਮਾਂ ਹੈ ਤਾਂ ਇਸ ਨੂੰ ਵਿਅਰਥ ਨਾ ਗਵਾ, ਉਸ ਮਾਲਕ ਦੀ ਯਾਦ ਦੇ ਵਿੱਚ ਲਾ, ਪ੍ਰਭੂ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਦੇ ਵਿੱਚ ਲਾ। ਕਿਉਂਕਿ ਭਾਈ ਇਹ ਸੰਸਾਰ ਹੈ, ਸੰਸਾਰ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਇਹ ਮੌਕਾ ਵਾਰ-ਵਾਰ ਨਹੀਂ ਮਿਲਣਾ ਭਾਈ। ਜੇਕਰ ਅਸੀਂ ਆਏ ਹਾਂ ਇਸ ਮਨੁੱਖੇ ਜੀਵਨ ਦੇ ਵਿੱਚ ਤਾਂ ਅਸੀਂ ਇਹ ਪਰਮੇਸ਼ਰ, ਇਹ ਪਰਮਾਤਮਾ ਦੀ ਬੰਦਗੀ ਕਰੀਏ, ਸਿਮਰਨ ਕਰੀਏ। ਮਹਾਪੁਰਸ਼ਾਂ ਨੇ 84 ਲੱਖ ਜੂਨ ਦੱਸੀ ਹੈ, ਪਰ ਉਸ ਦੇ ਵਿੱਚੋਂ ਸਭ ਤੋਂ ਮਹੱਤਵ ਕਿਸ ਨੂੰ ਦੱਸਿਆ ਹੈ? ਮਨੁੱਖੇ ਜੀਵਨ ਨੂੰ। ਭਾਈ, ਇੱਕ ਮਨੁੱਖਾ ਜੀਵਨ ਐਸਾ ਹੈ ਜਿਸ ਦੇ ਵਿੱਚ ਇਸ ਨੂੰ ਪ੍ਰਾਪਤ ਕਰਕੇ ਜੀਵ ਆਪਣੇ ਜਨਮ ਮਰਨ ਦੇ ਗੇੜ ਨੂੰ ਖਤਮ ਕਰ ਸਕਦਾ ਹੈ, 84 ਦੇ ਚੱਕਰ ਨੂੰ ਖਤਮ ਕਰ ਸਕਦਾ ਹੈ। ਹੋਰ ਕਿਸੇ ਵੀ ਜੂਨ ਦੇ ਵਿੱਚ ਆਪਣੇ ਜਨਮ ਮਰਨ ਦੇ ਗੇੜ ਨੂੰ ਖਤਮ ਨਹੀਂ ਕਰ ਸਕਦਾ। ਇੱਕ ਮਨੁੱਖਾ ਜੀਵਨ ਐਸਾ ਹੈ ਜਿਸ ਨੂੰ ਇਹ ਪ੍ਰਾਪਤ ਕਰਕੇ, ਮਾਲਕ ਦੀ ਬੰਦਗੀ ਕਰਕੇ, ਸਿਮਰਨ ਕਰਕੇ ਆਪਣੇ ਜਨਮ ਮਰਨ ਦੇ ਗੇੜ ਨੂੰ ਖਤਮ ਕਰ ਸਕਦਾ ਹੈ ਭਾਈ। ਇਸ ਕਰਕੇ ਇਹ ਵੇਲਾ ਤੇਰੇ ਹੱਥ ਨਹੀਂ ਆਉਣਾ। ਜੇ ਅੱਜ ਤੇਰੇ ਹੱਥ ਦੇ ਵਿੱਚ ਹੈ ਤੇ ਤੇਰੀ ਸੰਭਾਲ ਕਰਨੀ ਹੈ ਭਾਈ। ਜਿੰਨੇ ਵੀ ਸਵਾਸ ਬਚੇ ਨੇ ਉਹ ਮਾਲਕ ਦੇ ਲੇਖੇ ਦੇ ਵਿੱਚ ਲਾਉਣੇ ਨੇ, ਪ੍ਰਭੂ ਦੀ ਬੰਦਗੀ ਦੇ ਵਿੱਚ ਲਾਉਣੇ ਨੇ। ਫਿਰ ਬਾਅਦ ਦੇ ਵਿੱਚ ਨਹੀਂ ਤੇ ਪਛਤਾਉਣਾ ਪਵੇਗਾ ਭਾਈ। ਉਸ ਪਰਮੇਸ਼ਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਤਿਲ ਤਿਲ ਦਾ ਹਿਸਾਬ ਹੁੰਦਾ ਹੈ, ਇੱਕ ਇੱਕ ਪਲ ਦਾ ਹਿਸਾਬ ਹੁੰਦਾ ਹੈ। ਫਿਰ ਉਹੀ ਦੇਖਿਆ ਜਾਂਦਾ ਹੈ ਜੋ ਜੀਵ ਨੇ ਕਰਮ ਕੀਤੇ ਹੋਏ ਨੇ ਭਾਈ। ਜੇ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕੀਤੀ ਹੋਵੇਗੀ, ਸਿਮਰਨ ਕੀਤਾ ਹੋਵੇਗਾ, ਫਿਰ ਗੁਰੂ ਮਹਾਤਮਾ ਚਾਹਣ ਤਾਂ ਉਸ ਜੀਵ ਦਾ ਹਿਸਾਬ ਕਿਤਾਬ ਨਹੀਂ ਹੁੰਦਾ ਭਾਈ, ਨਹੀਂ ਤੇ ਹਰ ਇੱਕ ਜੀਵ ਆਤਮਾ ਨੂੰ ਹਿਸਾਬ ਕਿਤਾਬ ਦੇਣਾ ਪੈਣਾ ਹੈ। ਇਸ ਕਰਕੇ ਭਾਈ ਇਹੀ ਸਮਾਂ ਹੈ ਤੇਰੇ ਕੋਲ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਨ ਦਾ, ਸਿਮਰਨ ਕਰਨ ਦਾ। ਆਪਣੇ ਧੀਆਂ ਪੁੱਤਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਰਹਿੰਦੇ ਹੋਏ ਵੀ ਜਿੰਨਾ ਵੀ ਸਮਾਂ ਮਿਲਦਾ ਹੈ, ਜ਼ਿਆਦਾ ਤੋਂ ਜ਼ਿਆਦਾ ਉਹ ਪਰਮੇਸ਼ਰ, ਉਹ ਪਰਮਾਤਮਾ ਦੇ ਲੇਖੇ ਦੇ ਵਿੱਚ ਲਾਉਣਾ ਚਾਹੀਦਾ ਹੈ ਭਾਈ, ਕਿਉਂਕਿ ਪਰਮੇਸ਼ਰ ਪਰਮਾਤਮਾ ਦੇ ਨਾਮ ਨੇ ਹੀ ਕੰਮ ਆਉਣਾ ਹੈ। ਧੀਆਂ ਪੁੱਤਰ ਇਸ ਸੰਸਾਰ ਤੱਕ ਹੀ ਸੀਮਤ ਨੇ, ਅੱਗੇ ਉਹ ਪਰਮੇਸ਼ਰ, ਉਹ ਪਰਮਾਤਮਾ ਦਾ ਨਾਮ ਔਰ ਗੁਰੂ ਹੀ ਸਹਾਈ ਹੁੰਦੇ ਨੇ ਭਾਈ। ਇਸ ਕਰਕੇ ਆਪਣੇ ਜਨਮ ਮਰਨ ਦੇ ਗੇੜ ਨੂੰ ਖਤਮ ਕਰਨ ਵਾਸਤੇ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਨੀ ਪਵੇਗੀ। ਇਹ ਦਾਸਾ ਭਗਤੀ ਕੀਨੀ ਬਿਰਲੇ ਵੀਰ, ਸਵਾਸ ਸਵਾਸ ਆਗਿਆ ਰਾਖੋ ਧੀਰ। ਸਤਿਗੁਰੂ ਜੀ ਸਮਝਾ ਰਹੇ ਨੇ, ਇਹ ਦਾਸਾ ਭਗਤੀ ਕੀਨੀ ਬਿਰਲੇ ਵੀਰ। ਇਹ ਭਾਈ ਜਿਹੜੀ ਇਹ ਭਗਤੀ ਹੈ, ਪਰਮੇਸ਼ਰ ਉਹ ਪਰਮਾਤਮਾ ਦੀ ਬੰਦਗੀ ਹੈ, ਇਹ ਕੋਈ ਬਿਰਲਾ ਹੀ ਜੀਵ ਕਰਦਾ ਹੈ, ਜਿਸ ਤੇ ਉਹ ਗੁਰੂ ਕਿਰਪਾ ਕਰਦਾ ਹੈ, ਮਾਲਕ ਕਿਰਪਾ ਕਰਦਾ ਹੈ, ਜਿਸ ਦੇ ਕੋਈ ਵੱਡੇ ਭਾਗ ਹੁੰਦੇ ਨੇ, ਉਹੀ ਜੀਵ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦਾ ਹੈ। ਸਵਾਸ ਸਵਾਸ ਆਗਿਆ ਰਾਖਿਓ ਧੀਰ। ਹੁਣ ਸਤਿਗੁਰੂ ਜੀ ਸਮਝਾ ਰਹੇ ਨੇ, ਜਿਹੜਾ ਜੀਵ ਸਵਾਸ ਸਵਾਸ ਦੇ ਨਾਲ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦਾ ਹੈ, ਉਸ ਪਰਮੇਸ਼ਰ ਪਰਮਾਤਮਾ ਦੀ ਆਗਿਆ ਦੇ ਵਿੱਚ ਰਹਿੰਦਾ ਹੈ, ਉਹੀ ਜੀਵ ਉਸ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਕਰਦਾ ਹੈ। ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ, ਦਾਸਾ ਭਗਤੀ ਇਹੀ ਹੈ ਦਾਸਨ ਦਾਸ ਵਿਖਾਨ। ਹੁਣ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਸੱਚੀ ਭਗਤੀ ਕਿਹੜੀ ਹੈ। ਜਿਹੜਾ ਜੀਵ ਆਪਣੇ ਗੁਰੂ ਦੀ ਆਗਿਆ ਦੇ ਵਿੱਚ ਰਹਿੰਦਾ, ਉਸ ਪਰਮੇਸ਼ਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ, ਕਿ ਉਹੀ ਭਗਤ ਮਹਾਨ ਹੈ ਜਿਹੜਾ ਜੀਵ ਆਪਣੇ ਗੁਰੂ ਦੀ, ਉਸ ਪਰਮੇਸ਼ਰ ਪਰਮਾਤਮਾ ਦੀ ਆਗਿਆ ਦੇ ਵਿੱਚ ਰਹਿ ਕੇ ਰਜ਼ਾ ਦੇ ਵਿੱਚ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ। ਦਾਸਾ ਭਗਤੀ ਇਹੀ ਹੈ ਦਾਸਨ ਦਾਸ ਵਿਖਾਨ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਇਹੀ ਸੱਚੀ ਭਗਤੀ ਹੈ, ਉਸ ਪਰਮੇਸ਼ਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਮਾਲਕ ਦੀ ਬੰਦਗੀ ਕਰਨੀ, ਸਿਮਰਨ ਕਰਨਾ, ਇਹ ਸਭ ਤੋਂ ਉੱਚੀ ਤੇ ਸ਼੍ਰੇਸ਼ਟ ਭਗਤੀ ਹੈ।
ਬੁੱਧ ਸੁਧ ਤਬ ਹੋਏ ਹੈ, ਪਾਵੇ ਨਿਰਮਲ ਗਿਆਨ। ਅਸੂ ਪੂਰਨ ਆਸ ਸਭ ਗੁਰਦੇਵ ਵਖਿਆਨ। ਸਤਿਗੁਰੂ ਜੀ ਸਮਝਾ ਰਹੇ ਨੇ, ਬੁੱਧ ਸੁਧ ਤਬ ਹੋਏ ਹੈ, ਪਾਵੇ ਨਿਰਮਲ ਗਿਆਨ। ਜਦੋਂ ਇਹ ਜੀਵ ਦੀ ਜਿਹੜੀ ਬੁੱਧੀ ਹੈ, ਉਹ ਸ਼ੁੱਧ ਹੋ ਜਾਂਦੀ ਹੈ, ਪਾਵੇ ਨਿਰਮਲ ਗਿਆਨ, ਤੇ ਫਿਰ ਇਹ ਜੀਵ ਨੂੰ ਉਹ ਪੂਰਨ ਗਿਆਨ ਪਰਮੇਸ਼ਰ ਪਰਮਾਤਮਾ ਦੇ ਕਰਦਾ ਹੁੰਦਾ ਹੈ। ਕਿਉਂਕਿ ਜਦ ਤੱਕ ਇਹ ਜੀਵ ਦਾ ਜਿਹੜਾ ਮਨ ਰੂਪੀ ਭਾਂਡਾ ਹੈ, ਮੈਲਾ ਹੈ, ਜਦ ਤੱਕ ਇਸ ਦੇ ਵਿੱਚ ਉਹ ਪਰਮੇਸ਼ਰ, ਉਹ ਪਰਮਾਤਮਾ ਦਾ ਜਿਹੜਾ ਨਾਮ ਰੂਪੀ ਗਿਆਨ ਹੈ, ਉਹ ਟਿਕਦਾ ਨਹੀਂ। ਜਦ ਤੱਕ ਇਹ ਜੀਵ ਦਾ ਜਿਹੜਾ ਬਰਤਨ ਹੈ, ਉਹ ਸਾਫ਼ ਨਹੀਂ ਹੁੰਦਾ, ਤੇ ਜਦ ਤੱਕ ਉਸ ਦੇ ਵਿੱਚ ਉਹ ਪਰਮੇਸ਼ਰ, ਉਹ ਪਰਮਾਤਮਾ ਦਾ ਨਾਮ ਨਹੀਂ ਟਿਕਦਾ ਭਾਈ। ਆਪਣੇ ਤਨ ਮਨ ਨੂੰ ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਜੋੜਨਾ ਹੈ, ਫਿਰ ਹੀ ਇਹ ਸਾਡਾ ਜਿਹੜਾ ਤਨ ਮਨ ਹੈ, ਇਹ ਸ਼ੁੱਧ ਹੋਣਾ ਹੈ ਭਾਈ। ਤਨ ਮਨ ਅਰਪੋ ਪੂਤ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਫਿਰ ਉਹੀ ਉਹ ਪਰਮੇਸ਼ਰ, ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਭਾਈ। ਇਹ ਨਿਰਮਲ ਕਦੋਂ ਹੁੰਦਾ ਹੈ ਜੀਵ ਦਾ ਮਨ? ਜਦੋਂ ਇਹ ਜੀਵ ਉਸ ਪਰਮੇਸ਼ਰ ਪਰਮਾਤਮਾ ਦੇ ਨਾਲ ਜੁੜਦਾ ਹੈ। ਜੇਕਰ ਅਸੀਂ ਇਸ ਸੰਸਾਰ ਦੇ ਵਿੱਚ ਦੇਖੀਏ ਤਾਂ ਕਿਸੇ ਮੈਲੇ ਹੋਏ ਵਸਤਰ ਨੂੰ ਧੋਣਾ ਹੋਵੇ ਤਾਂ ਉਸ ਨੂੰ ਅਸੀਂ ਸਾਬਣ ਦੇ ਨਾਲ ਧੋਂਦੇ ਹਾਂ ਭਾਈ। ਮੂਅਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਜਿਹੜੀ ਜੀਵ ਦੀ ਮੱਤ ਹੈ, ਉਹ ਪਾਪਾਂ ਦੇ ਨਾਲ ਮੈਲੀ ਹੋ ਚੁੱਕੀ ਹੈ, ਤੇ ਉਸ ਨੂੰ ਕਿਸ ਦੇ ਨਾਲ ਅਸੀਂ ਧੋ ਸਕਦੇ ਹਾਂ? ਉਹ ਪਰਮੇਸ਼ਰ, ਉਹ ਪਰਮਾਤਮਾ ਦੇ ਨਾਮ ਰੂਪੀ ਸਾਬਣ ਦੇ ਨਾਲ ਹੀ ਜਿਹੜੀ ਉਹ ਮੈਲ ਹੈ, ਉਹ ਧੋਤੀ ਜਾਣੀ ਹੈ। ਇਸ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ, ਅਸੂ ਪੂਰਨ ਆਸ ਸਭ ਗੁਰਦੇਵ ਬਖਿਆਨ। ਤੇ ਉਹ ਜੀਵ ਦੀਆਂ ਸਾਰੀਆਂ ਹੀ ਆਸਾਂ ਪੂਰੀਆਂ ਹੋ ਜਾਂਦੀਆਂ ਨੇ, ਜਿਹੜੇ ਆਪਣੇ ਮਨ ਨੂੰ ਸਾਫ਼ ਕਰ ਲੈਂਦੇ ਨੇ ਉਸ ਪਰਮੇਸ਼ਰ ਪਰਮਾਤਮਾ ਦਾ ਨਾਮ ਜਪ ਕੇ, ਪ੍ਰਭੂ ਦੀ ਬੰਦਗੀ ਕਰਕੇ, ਸਿਮਰਨ ਕਰਕੇ। ਰਵਿਦਾਸ ਗੁਰੂ ਚਰਨ ਕਾ ਸਦਾ ਕਰਤ ਹੈ ਧਿਆਨ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਰੀ ਪੰਕਤੀਆਂ ਦੇ ਵਿੱਚ ਕੀ ਸਮਝਾ ਰਹੇ ਨੇ? ਰਵਿਦਾਸ ਗੁਰੂ ਚਰਨ ਕਾ ਸਦਾ ਕਰਤ ਹੈ ਧਿਆਨ। ਉਹ ਜੀਵ ਉਸ ਪਰਮੇਸ਼ਰ ਪਰਮਾਤਮਾ ਦੇ ਦਰਬਾਰ ਦੇ ਵਿੱਚ ਬਹੁਤ ਵੱਡੀ ਪਦਵੀ ਪ੍ਰਾਪਤ ਕਰ ਲੈਂਦੇ ਨੇ, ਜਿਹੜੇ ਹਰ ਵੇਲੇ ਸਵਾਸ ਸਵਾਸ ਮਾਲਕ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ ਤੇ ਗੁਰੂ ਦੇ ਚਰਨਾਂ ਦੇ ਨਾਲ ਹਰ ਵੇਲੇ ਜੁੜੇ ਰਹਿੰਦੇ ਨੇ ਤੇ ਧਿਆਨ ਕਿਹੜਾ ਧਰਦੇ ਨੇ? ਸਦਾ ਕਰਤ ਹੈ ਧਿਆਨ। ਧਿਆਨ ਜਿਹੜੇ ਆਪਣੇ ਗੁਰੂ ਦਾ ਧਰਦੇ ਨੇ, ਕਿਉਂਕਿ ਜਦੋਂ ਮਹਾਪੁਰਸ਼ ਉਸ ਪਰਮੇਸ਼ਰ ਪਰਮਾਤਮਾ ਦੇ ਨਾਮ ਦੀ ਕਿਰਪਾ ਇਸ ਜੀਵ ਆਤਮਾ ਤੇ ਕਰਦੇ ਨੇ ਤੇ ਇਹੀ ਉਪਦੇਸ਼ ਦਿੰਦੇ ਨੇ ਕਿ ਭਾਈ ਆਪਣੇ ਗੁਰੂ ਦਾ ਧਿਆਨ ਧਰਨਾ ਹੈ, ਕਿਉਂਕਿ ਗੁਰੂ ਹੀ ਪਰਮੇਸ਼ਰ ਹੈ, ਪਰਮਾਤਮਾ ਹੈ। ਅਸੀਂ ਪਰਮੇਸ਼ਰ ਪਰਮਾਤਮਾ ਨੂੰ ਨਹੀਂ ਦੇਖਿਆ, ਗੁਰੂ ਨੂੰ ਦੇਖਿਆ ਹੈ। ਗੁਰੂ ਹੀ ਪਰਮੇਸ਼ਰ ਹੈ ਤੇ ਅੰਦਰੋਂ ਵੀ ਗੁਰੂ ਨੇ ਹੀ ਮਿਲਣਾ ਹੈ ਭਾਈ, ਜਦੋਂ ਅਸੀਂ ਆਪਣੇ ਗੁਰੂ ਦਾ ਧਿਆਨ ਧਰਾਂਗੇ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਜਦੋਂ ਇਹ ਜੀਵ ਆਤਮਾ ਆਪਣੇ ਗੁਰੂ ਦਾ ਧਿਆਨ ਧਰਦੀ ਹੈ, ਅੰਦਰੋਂ ਉਸ ਮਾਲਕ ਦੇ ਨਾਲ ਜੁੜ ਜਾਂਦੀ ਹੈ, ਤਾਂ ਫਿਰ ਇਸ ਜੀਵ ਆਤਮਾ ਨੂੰ ਉਸ ਮਾਲਕ ਦੇ ਦਰਬਾਰ ਦੇ ਵਿੱਚ ਵਡਿਆਈ ਮਿਲਦੀ ਹੈ ਭਾਈ। ਧਿਆਨ ਕਿਸ ਦਾ ਧਰਨਾ? ਆਪਣੇ ਗੁਰੂ ਦਾ। ਗੁਰੂ ਦਾ ਧਿਆਨ ਧਰਨਾ ਬੜਾ ਹੀ ਔਖਾ ਹੈ, ਕਿਉਂਕਿ ਇਹ ਜੀਵ ਦਾ ਜਿਹੜਾ ਧਿਆਨ ਹੈ ਪਤਾ ਨਹੀਂ ਜਨਮਾਂ ਜਨਮਾਂ ਦਾ ਸੰਸਾਰ ਦੇ ਨਾਲ ਜੁੜਿਆ ਹੋਇਆ ਹੈ। ਸੰਸਾਰ ਵੱਲੋਂ ਧਿਆਨ ਨੂੰ ਪੱਟ ਕੇ ਗੁਰੂ ਦੇ ਨਾਲ ਜੋੜਨਾ ਬੜਾ ਔਖਾ ਹੈ ਭਾਈ, ਪਰ ਇਸ ਲਈ ਸਾਨੂੰ ਹਰ ਰੋਜ਼ ਮਿਹਨਤ ਕਰਨੀ ਪਵੇਗੀ। ਜੇਕਰ ਅਸੀਂ ਹਰ ਰੋਜ਼ ਮਿਹਨਤ ਕਰਾਂਗੇ, ਧਿਆਨ ਜੋੜਨ ਦੀ ਕੋਸ਼ਿਸ਼ ਕਰਾਂਗੇ, ਤਾਂ ਆਪਣੇ ਆਪ ਜਿਹੜਾ ਜੀਵ ਦਾ ਧਿਆਨ ਹੈ ਇੱਕ ਦਿਨ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਸਰੂਪ ਦੇ ਨਾਲ ਜੁੜ ਜਾਵੇਗਾ ਭਾਈ। ਇਸ ਲਈ ਸਾਨੂੰ ਮਿਹਨਤ ਕਰਨੀ ਪਵੇਗੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਪੂਰਨ ਅੱਸੂ ਦੇ ਮਹੀਨੇ ਰਾਹੀਂ ਸੰਗਤਾਂ ਨੂੰ ਇਹੀ ਉਪਦੇਸ਼ ਦਿੰਦੇ ਨੇ ਕਿ ਭਾਈ ਉਸ ਮਾਲਕ ਦੀ ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ, ਗੁਰੂ ਦਾ ਧਿਆਨ ਧਰਨਾ ਹੈ, ਗੁਰੂ ਦੇ ਨਾਲ ਸੱਚਾ ਪ੍ਰੇਮ ਔਰ ਪਿਆਰ ਕਰਨਾ ਹੈ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ, ਪੂਰਨ ਸਾਧੂ ਮਹਾਤਮਾ ਦੀ ਸੰਗਤ ਕਰਨੀ ਹੈ, ਜਿਸ ਦੇ ਨਾਲ ਇਹ ਜੀਵ ਇਸ ਸੰਸਾਰ ਦੇ ਭਵਸਾਗਰ ਤੋਂ ਪਾਰ ਹੋ ਸਕਦਾ ਹੈ ਭਾਈ। ਸਤਿਗੁਰ ਜੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਭਾਈ ਮਨੁੱਖਾ ਜੀਵਨ ਮਿਲਿਆ ਹੈ, ਇਹ ਵਾਰ-ਵਾਰ ਨਹੀਂ ਮਿਲਣਾ। ਜਿੰਨੇ ਵੀ ਧਾਰਮਿਕ ਗ੍ਰੰਥ ਨੇ ਸੰਸਾਰ ਦੇ ਪੜ੍ਹ ਕੇ ਦੇਖ ਲਈਏ, ਉਹਨਾਂ ਦੇ ਵਿੱਚ ਮਹਾਪੁਰਸ਼ਾਂ ਨੇ ਸਾਨੂੰ ਇਹੀ ਸਮਝਾਇਆ ਹੈ ਕਿ ਭਾਈ ਮਨੁੱਖੇ ਜੀਵਨ ਤੋਂ ਉੱਪਰ ਕੋਈ ਵੀ ਜੂਨ ਨਹੀਂ ਹੈ। ਸਭ ਤੋਂ ਉੱਚਾ ਤੇ ਸੁੱਚਾ ਇਹ ਮਨੁੱਖਾ ਜਾਮਾ ਹੈ ਭਾਈ, ਅਵਤਾਰਾਂ ਵਾਲਾ ਜਾਮਾ ਹੈ, ਮਹਾਪੁਰਸ਼ਾਂ ਨੇ ਦੱਸਿਆ ਹੈ। ਇਸ ਜਾਮੇ ਦੇ ਵਿੱਚ ਹੀ ਇਹ ਜੀਵ ਉਸ ਪਰਮੇਸ਼ਰ ਪਰਮਾਤਮਾ ਨੂੰ ਮਿਲ ਕੇ ਆਪਣੇ ਜਨਮ ਮਰਨ ਦੇ ਗੇੜ ਖਤਮ ਕਰ ਸਕਦਾ ਹੈ ਭਾਈ। ਆਪਣਾ ਸਮਾਂ ਵਿਅਰਥ ਨਹੀਂ ਗਵਾਉਣਾ, ਜਿੰਨਾ ਵੀ ਸਮਾਂ ਮਿਲਦਾ ਹੈ ਜ਼ਿਆਦਾ ਤੋਂ ਜ਼ਿਆਦਾ ਉਸ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਦੇ ਵਿੱਚ ਲਾਉਣਾ ਹੈ। ਇਹ ਮਹਾਪੁਰਸ਼ਾਂ ਨੇ ਜੋ ਮਹੀਨੇ ਉਚਾਰਨ ਕੀਤੇ ਹੋਏ ਨੇ, ਉਹ ਸੰਗਤਾਂ ਦੇ ਵਾਸਤੇ ਕੀਤੇ ਹੋਏ ਨੇ ਕਿ ਸੰਗਤਾਂ ਸਾਧੂ ਮਹਾਤਮਾ ਦੇ ਚਰਨਾਂ ਦੇ ਵਿੱਚ ਮਹੀਨੇ ਦਾ ਨਾਮ ਸਰਵਣ ਕਰਨ ਵਾਸਤੇ ਆਇਆ ਕਰਨਗੀਆਂ ਤੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਸਫਲ ਹੋਵੇਗਾ। ਕਿਉਂਕਿ ਸਾਧੂ ਮਹਾਤਮਾ ਪਰਮੇਸ਼ਰ ਨੇ, ਪਰਮਾਤਮਾ ਨੇ। ਅਸੀਂ ਆਉਂਦੇ ਹਾਂ ਨਾ, ਉਹਨਾਂ ਦੀ ਰਸਨਾ ਤੋਂ ਨਵੇਂ ਮਹੀਨੇ ਦਾ ਨਾਮ ਸਰਵਣ ਕਰਦੇ ਹਾਂ, ਸਾਧੂ ਮਹਾਤਮਾ ਦੇ ਦਰਸ਼ਨ ਕਰਦੇ ਹਾਂ। ਇਸ ਦੇ ਨਾਲ ਵੀ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੁੰਦਾ ਹੈ ਭਾਈ। ਇਸ ਕਰਕੇ ਭਾਈ, ਇਹ ਸਮਾਂ ਮਿਲਿਆ ਹੈ, ਇਹ ਵਾਰ-ਵਾਰ ਨਹੀਂ ਮਿਲਣਾ। ਜਿੰਨਾ ਵੀ ਸਮਾਂ ਮਿਲਿਆ ਹੈ, ਉਸ ਮਾਲਕ ਦੀ ਯਾਦ ਦੇ ਵਿੱਚ ਲਾਉਣਾ ਹੈ, ਪ੍ਰਭੂ ਦੀ ਬੰਦਗੀ ਦੇ ਵਿੱਚ ਲਾਉਣਾ ਹੈ। ਜੇਕਰ ਅਸੀਂ ਸੰਸਾਰ ਦੇ ਕੰਮਾਂ ਕਾਰਾਂ ਨੂੰ ਦੇਖੀਏ, ਧੰਦਿਆਂ ਨੂੰ ਦੇਖੀਏ, ਤੇ ਕਦੇ ਖਤਮ ਨਹੀਂ ਹੋਣੇ ਭਾਈ, ਇਸੇ ਤਰ੍ਹਾਂ ਚੱਲੀ ਜਾਣੇ ਨੇ। ਜੇਕਰ ਅਸੀਂ ਇੱਕ ਕੰਮ ਦੇਖਾਂਗੇ ਤਾਂ ਦੂਜਾ ਕੰਮ ਖੜਾ। ਇਸ ਕਰਕੇ ਭਾਈ, ਆਪਣੇ ਕੰਮਕਾਰ ਵੀ ਕਰਨੇ ਨੇ ਤੇ ਆਪਣੀ ਕਿਰਤ ਕਮਾਈ ਵੀ ਕਰਨੀ ਹੈ। ਜਿੰਨਾ ਵੀ ਸਮਾਂ ਮਿਲਦਾ ਹੈ, ਉਸ ਮਾਲਕ ਦੀ ਯਾਦ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਮਾਲਕ ਦਾ ਨਾਮ ਹੀ ਅੰਤ ਵੇਲੇ ਕੰਮ ਆਉਣਾ ਹੈ ਭਾਈ। ਇਸ ਕਰਕੇ ਇਹ ਜੀਵਨ ਮਿਲਿਆ ਹੈ, ਵਾਰ-ਵਾਰ ਨਹੀਂ ਮਿਲਣਾ। ਜੇ ਮਿਲਿਆ ਹੈ ਤੇ ਇਸ ਨੂੰ ਸਫਲ ਕਰਨਾ ਹੈ। ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਫਿਰ ਹੀ ਸਾਡਾ ਇਸ ਸੰਸਾਰ ਦੇ ਵਿੱਚ ਆਉਣਾ ਸਫਲ ਹੈ। ਤੇ ਇੱਕ ਵਾਰ ਫਿਰ ਡੇਰਾ ਸੰਤ ਸਰਵਨ ਦਾਸ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਇਸ ਨਵੇਂ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਰਸਨਾ ਤੋਂ ਆਪ ਸਭ ਸੰਗਤਾਂ ਨੇ ਨਵੇਂ ਮਹੀਨੇ ਦਾ ਨਾਮ ਸਰਵਣ ਕੀਤਾ ਹੈ। ਅੱਜ ਅੱਸੂ ਦਾ ਮਹੀਨਾ ਸ਼ੁਰੂ ਹੋਇਆ ਹੈ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਪੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰੂ।